ਬਾਸਪਤੀ ਦੀ ਬੋਲੀ ਦੀ ਫੇਰ ਵੀਡੀਓ ਲੈ ਕੇ ਆ ਗਏ ਸੱਜਣੋ ਤੁਹਾਡੇ ਵਾਸਤੇ। ਤੇ ਸਾਹਮਣੇ ਦੇਖ ਲਓ, ਵਪਾਰੀ ਬਹੁਤ ਜ਼ਿਆਦਾ ਪਹੁੰਚ ਗਏ ਕੋਟਕਪੂਰਾ ਮੰਡੀ ਦੇ ਵਿੱਚ ਤੇ ਬਾਸਪਤੀ ਦੇ ਜਿਹੜੇ ਰੇਟ ਆ ਦਿਨੋਂ ਦਿਨ ਵਧਣੇ ਸ਼ੁਰੂ ਹੋ ਗਏ। ਪੂਰਾ ਨਜ਼ਾਰਾ ਆ ਜਾਣਾ ਤੁਹਾਨੂੰ ਵੀਡੀਓ ਦੇਖ ਕੇ, ਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ ਕਿਉਂਕਿ ਵਪਾਰੀ ਬਹੁਤ ਜ਼ਿਆਦਾ ਹੋਣ ਕਰਕੇ ਐਂਡ ਤੇ ਜਾ ਕੇ ਰੇਟ ਬਹੁਤ ਵੱਧ ਜਾਂਦੇ ਆ। ਇੱਕ ਦੋ ਢੇਰੀਆਂ ਦੇਖ ਕੇ ਰੇਟਾਂ ਦਾ ਅੰਦਾਜ਼ਾ ਨਾ ਲਾਇਆ ਕਰੋ। ਸਾਰੀਆਂ ਵੈਰਾਈਟੀਆਂ ਦੀ ਬੋਲੀ ਤੁਹਾਨੂੰ ਦਿਖਾਵਾਂਗੇ, ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਜਿੰਨੀਆਂ ਵੀ ਮੰਡੀ ਦੇ ਵਿੱਚ ਆਈਆਂ, ਤੇ ਵੀਡੀਓ ਪੂਰੀ ਨਜ਼ਾਰੇ ਨਾਲ ਦੇਖਿਓ ਤੇ ਅਗਲੀਆਂ ਵੀਡੀਓ ਦੇਖਣ ਲਈ ਕਰ ਲਿਓ ਸਬਸਕ੍ਰਾਈਬ। ਆਜੋ ਦਿਖਾਉਣੇ ਆ। ਸਭ ਤੋਂ ਪਹਿਲਾਂ ਇਹ ਢੇਰੀ ਆ ਗਈ ਬਾਸਪਤੀ ਪੰਦਰਾਂ ਸੌ ਨੌਂ, ਦੇਖਦੇ ਆ ਕਿੱਥੋਂ ਕੁ ਤੱਕ ਇਹਦਾ ਰੇਟ ਲੱਗਦਾ। ਦੇਖਿਓ ਸਾਰੀ ਵੀਡੀਓ, ਆਜੋ।
अट्ठाईस सौ, अट्ठाईस सौ रुपये बाबू जी। पाँच, अट्ठाईस सौ पाँच रुपये। वो डबल है जी, कल्ली हाँ सिंगल है,
नहीं दोनों कट्ठी है।
हाँ है एक ही है, उसका पक्का नहीं लगना है। पच्चीस, तीस, पैंतीस, चालीस, पैंतालीस, ਪੰਜਾਹ, ਪਚਵੰਜਾ, ਸੱਠ, ਸੱਤਰ, उनतीस सौ रुपया जी। पाँच, दस, पंद्रह, बीस, बीस रुपये भाई। पच्चीस, नहीं यार पच्चीस रुपये बाबू जी। तीस भगवान जी, तीस रुपये, पैंतीस, चालीस, पैंतालीस, ਪੰਜਾਹ, ਪੰਜਾਹ रुपये भाई। ਪਚਵੰਜਾ, ਸੱਠ, ਪੈਂਸਠ, ਸੱਤਰ, ਪਚੱਤਰ, उनतीस सौ पचहत्तर रुपया ये। अस्सी, अस्सी रुपये भाव जी, माल बहुत बढ़िया। पचासी, नब्बे, पचानवे, तीन हजार रुपये जी, तीन हजार रुपये भाव जी। पाँच रुपये को के और पाँच फिर भुंडा मुँह करे हुए यार। पाँच रुपये, दस रुपये, पंद्रह, बीस, पच्चीस, तीन हजार पच्चीस रुपये भाई। तीस रुपये, अरे भाई भाई तीस रुपये भाई, माल बहुत बढ़िया भाव जी। तीस रुपये, हाँ तीस रुपये, पैंतीस, चालीस, पैंतालीस, ਪੰਜਾਹ, ਪੰਜਾਹ रुपये भाई।
ਗੱਡੀ ਇੱਥੋਂ ਹੀ ਪੂਰੀ ਹੋਣੀ ਹੈ।
हाँ भी हो गए।
ਇੱਕ ਮਿੰਟ ਰੁਕੀਏ।
हाँ रुका भाऊ। ਪੰਜਾਹ रुपये भाई। हाँ
ਤੇਰਾ ਮੰਡੀ ਦਾ ਸਿਰਾ ਲਾ ਦੇ, ਲਿਖਾ ਦੇ।
हाँ लिखो भी ताऊ वाले।
ਚਲੋ ਜੀ ਅੱਗੇ।
ਇਹ ਪੰਦਰਾਂ ਸੌ ਨੌਂ ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣੋ ਤਿੰਨ ਹਜ਼ਾਰ ਪੰਜਾਹ ਰੁਪਏ। ਤੇ ਹੋਰ ਵੀ ਅੱਗੇ ਦੇਖਿਓ, ਪਟਾਕੇ ਹੀ ਪਈ ਜਾਣੇ ਆ ਵੀਡੀਓ ਦੇ ਐਂਡ ਤੱਕ। ਆਜੋ ਫੇਰ ਅੱਗੇ ਪੰਦਰਾਂ ਸੌ ਨੌਂ ਆ ਗਈ, ਦੇਖਦੇ ਆ ਕਿੱਥੋਂ ਤੱਕ ਜਾਂਦੀ ਆ।
ਪਚਾਨਵੇਂ, ਅਠਾਈ ਸੌ, ਪੰਜ, ਦਸ, ਪੰਦਰਾਂ, ਵੀਹ, ਪੰਜਾਹ, ਪਚਵੰਜਾ, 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 ਸੱਠ, ਸੱਠ, ਪੈਂਹਠ, ਸੱਤਰ, ਪਝੱਤਰ, ਉਨੱਤੀ ਸੌ, ਉਨੱਤੀ ਸੌ, ਉਨੱਤੀ, ਪੰਜ, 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 ਪੰਜ।
ਉਨੱਤੀ ਸੌ ਹੀ, ਉਨੱਤੀ ਸੌ।
ਬਾਬੂ ਜੀ, ਬਹੁਤ ਵਧੀਆ ਡੇਰੀ, ਦੂਜਾ ਪੱਖਾ ਲੱਗਣਾ। ਪੰਜ, ਹਾਂਜੀ, ਹਾਂ, ਤਿੰਨ ਵਜੇ ਦਾ। ਪੰਜ, ਉਨੱਤੀ ਸੌ ਪੰਜ, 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 ਪੱਖਾ ਲੱਗਣਾ ਦੂਜਾ। ਪੰਜ, ਦਸ, ਪੰਦਰਾਂ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਸੱਠ, ਉਨੱਤੀ ਸੌ ਸੱਠ। ਬੋਲਣਾ ਕਿਸੇ ਨੇ? ਉਨੱਤੀ ਸੱਠ ਬਾਬੂ ਜੀ, ਉਨੱਤੀ ਸੱਠ, ਸੱਠ, ਸੱਠ। ਬੋਲਣਾ ਕਿਸੇ ਨੇ? ਤੀਹ, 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 ਤਿੰਨ ਹਜ਼ਾਰ ਤੀਹ, ਤੀਹ, ਤੀਹ। ਲਿਖਾ ਦਈਏ? ਬੋਲਣਾ ਕਿਸੇ ਨੇ? ਤਿੰਨ ਹਜ਼ਾਰ ਤੀਹ, ਤਿੰਨ ਹਜ਼ਾਰ ਤੀਹ, ਤੀਹ, ਤੀਹ।
ਕਿੰਨੇ ਕੁ ਪੁੱਛਣਾ? ਲਿਖਾ ਕੇ ਸਾਰਾ ਮੈਂ ਸ਼ਾਮ ਤੇ ਪੁੱਛੀ ਜਾਏਗਾ।
ਹਾਂ, ਚਲੋ ਲਿਖੋ ਜੀ, ਤਿੰਨ ਹਜ਼ਾਰ ਤੀਹ ਰੁਪਏ।
ਇਹ ਦੂਜੀ ਢੇਰੀ ਦਾ ਰੇਟ ਲੱਗਿਆ ਸੱਜਣੋ ਤਿੰਨ ਹਜ਼ਾਰ ਤੀਹ ਰੁਪਏ। ਇਹਦੀ ਕੁਆਲਿਟੀ ਥੋੜੀ ਜਿਹੀ ਘੱਟ ਸੀ। ਤੇ ਆਜੋ ਅੱਗੇ ਫੇਰ ਦੇਖਾਂਗੇ, ਪਟਾਕੇ ਪੈਂਦੇ, ਵਪਾਰੀ ਜਿਹੜੇ ਚੜ੍ਹ ਚੜ੍ਹ ਆਉਂਦੇ ਆ। ਇਹ ਵੀ ਆ ਗਈ ਪੰਦਰਾਂ ਸੌ ਨੌਂ, ਦੇਖਦੇ ਆ ਇਹਦਾ ਰੇਟ।
ਬੋਲਦੇ ਘੰਟਾ ਚਾਲੀ
ਹੈ ਉਨੱਤੀ ਸੌ, ਪੰਜ ਰੁਪਏ, ਪੰਜ, ਪੰਜ, ਦਸ, ਪੰਦਰਾਂ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਹਜ਼ਾਰ, ਪੰਜ, ਪੰਜ, ਦਸ, ਪੰਦਰਾਂ, ਪੰਦਰਾਂ, ਵੀਹ, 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 ਵੀਹ। ਇਹ ਤਿੰਨ ਹਜ਼ਾਰ ਵੀਹ ਰੁਪਏ ਬੋਲਦਾ ਕੋਈ ਜੀ? ਪੱਚੀ, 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 ਤੀਹ, ਪੈਂਤੀ, ਚਾਲੀ, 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 ਪੰਤਾਲੀ, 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 ਪੰਤਾਲੀ।
ਤੀਹ, ਤੀਹ,
ਇਹ ਤਿੰਨ ਹਜ਼ਾਰ ਪੰਤਾਲੀ ਵਿਕਦੀ ਜੀ। ਇਹ ਤਿੰਨ ਹਜ਼ਾਰ ਪੰਤਾਲੀ ਰੁਪਏ ਲਿਖੋ ਜੀ।
ਇਹ ਤੀਜੀ ਢੇਰੀ ਦਾ ਰੇਟ ਲੱਗਿਆ ਸੱਜਣੋ ਤਿੰਨ ਹਜ਼ਾਰ ਤੇ ਪੰਤਾਲੀ ਰੁਪਏ। ਵਧੀਆ ਬਾਸਪਤੀ ਸੀ। ਤੇ ਆਜੋ ਅੱਗੇ ਫੇਰ ਆ ਗਈ ਪੰਦਰਾਂ ਸੌ ਨੌਂ ਹੀ, ਇਹ ਵੇਖਦੇ ਆ ਕਿੱਥੋਂ ਕੁ ਤੱਕ ਜਾਂਦੀ ਆ। ਵਧੀਆ ਬਾਸਪਤੀ ਆ।
ਬੰਦਾ ਹਾਂਜੀ ਹਾਂਜੀ, ਪੱਚੀ ਸੌ ਰੁਪਇਆ, ਕੋਈ ਗੱਲ ਨਹੀਂ, ਆਪਾਂ ਸ਼ੁਰੂ ਕਰਨਾ। ਪੱਚੀ ਸੌ ਰੁਪਇਆ ਜੀ।
ਇਹ ਚਾਰ ਟਰਾਲੀਆਂ ਜੀ, ਆਹ ਮਾਲ ਹੈ ਜੀ ਸਾਰਾ।
ਆ ਸਾਰਾ ਮਾਲ ਚਾਰ ਅੱਖਾਂ ਆਰਾਮ ਨਾਲ ਲਾਈ ਜਾਣਗੇ ਚਾਰ। ਹਾਂਜੀ, ਪੱਚੀ ਸੌ ਰੁਪਇਆ ਜੀ, ਦਸ ਰੁਪਏ ਜੀ, ਛੱਬੀ ਸੌ, ਛੱਬੀ ਸੌ, ਪੰਜ, ਸਤਾਈ ਸੌ ਕਹਦੇ ਆ, ਸਤਾਈ ਸੌ, ਸਤਾਈ ਸੌ, ਪੰਜ, ਦਸ, ਦਸ, ਪੰਦਰਾਂ, ਤੀਹ, ਤੀਹ, ਤੀਹ ਜੀ, ਸਤਾਈ ਸੌ ਤੀਹ, ਪੈਂਤੀ, ਪੰਜਾਹ, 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 ਪੰਜਾਹ।
ਸੱਠ ਸੱਠ ਸੱਤਰ ਅੱਸੀ, ਅਠਾਈ ਸੌ ਕਹਦੇ ਆ ਜੀ, ਅਠਾਈ ਸੌ ਅਠਾਈ ਸੌ ਅਠਾਈ ਸੌ ਅਠਾਈ ਸੌ ਅਠਾਈ ਸੌ ਅਠਾਈ ਸੌ ਪੰਜ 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 ਦਸ ਦਸ, ਹਾਂਜੀ ਅਠਾਈ ਸੌ ਦਸ ਦਸ ਦਸ, ਹਾਂਜੀ ਅਠਾਈ ਸੌ ਦਸ ਦਸ ਪੰਦਰਾਂ ਪੰਦਰਾਂ, ਹਾਂਜੀ ਭਗਵਾਨ ਪੰਦਰਾਂ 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 ਜੀ, ਪੰਦਰਾਂ ਜੀ, ਪੰਦਰਾਂ ਜੀ, ਅਠਾਈ ਸੌ ਪੰਦਰਾਂ ਵੀਹ ਜੀ, ਵੀਹ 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 ਪੱਚੀ ਜੀ, ਪੱਚੀ ਜੀ, ਪੱਚੀ ਜੀ, ਪੱਚੀ ਤੀਹ ਤੀਹ ਪੰਜਾਹ, ਚਲੋ ਪੰਜਾਹ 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 ਅਠਾਈ ਸੌ ਪੰਜਾਹ, ਹਾਂਜੀ ਪੰਜਾਹ ਇਹ ਸੱਠ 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 ਕਹਤੇ ਮੈਂ ਸੱਠ ਸੱਠ, ਹਾਂ ਜੀ ਪੁਰਸ਼ੋਤਮ ਸੱਠ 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 ਸੱਠ, ਹਾਂ ਭਗਵਾਨ ਅਠਾਈ ਸੌ ਸੱਠ ਰੁਪਏ ਬੋਲੀ ਆ, ਅਠਾਈ ਸੌ ਸੱਠ ਸੱਠ ਸੱਤਰ ਸੱਤਰ ਜੀ, ਸੱਤਰ ਪਝੱਤਰ ਪਝੱਤਰ ਅੱਸੀ ਪਚਾਸੀ, ਉਹਨਾਂ ਨੂੰ ਪੂਰੇ ਕਹਿ ਦੇ ਉਨੱਤੀ ਸੌ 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 ਉਨੱਤੀ ਸੌ। ਮੰਦੀ ਆ ਬਈ, ਕਰ ਦੇਣੀ ਆਪਾਂ ਉਨੱਤੀ ਸੌ ਰੁਪਏ ਕਰੀਏ, ਇੱਕ ਦੋ ਉਨੱਤੀ ਸੌ ਰੁਪਏ ਲਿਖੋ ਜੀ।
ਇਹ ਢੇਰੀ ਦਾ ਰੇਟ ਲੱਗਿਆ ਸੱਜਣੋ ਪੂਰਾ ਉਨੱਤੀ ਸੌ ਰੁਪਈਆ। ਬਾਸਪਤੀ ਵਧੀਆ ਸੀ, ਪਰ ਜਿਹੜਾ ਵਪਾਰੀਆਂ ਦੇ ਦੱਸਣ ਮੁਤਾਬਕ ਇਹਦੇ ਵਿੱਚ ਚੌਲਾਂ ਦਾ ਟੋਟਾ ਸੀ, ਤਾਂ ਕਰਕੇ ਥੋੜ੍ਹੀ ਜਿਹੀ ਮੰਦੀ ਰਹਿ ਗਈ। ਆਜੋ ਫਿਰ ਪੰਦਰਾਂ ਸੌ ਨੌ ਹੀ ਆ ਗਈ, ਦੇਖਦੇ ਹਾਂ।
ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਅਠਾਈ ਸੌ ਦਸ ਰੁਪਏ, ਅਠਾਈ ਸੌ ਦਸ ਰੁਪਏ, ਅਠਾਈ ਸੌ ਦਸ ਰੁਪਏ, ਅਠਾਈ ਸੌ ਦਸ ਰੁਪਏ ਜੀ, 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 ਅਠਾਈ ਸੌ ਦਸ, ਹਾਂਜੀ ਅਠਾਈ ਸੌ ਦਸ ਜੀ, ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ, ਵੀਹ, ਪੱਚੀ, ਤੀਹ, ਪੈਂਤੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ, ਪਚਵੰਜਾ, ਪਚਵੰਜਾ, ਸੱਠ ਰੁਪਏ ਜੀ, ਪੈਂਹਠ, ਸੱਤਰ, ਅੱਸੀ ਰੁਪਏ ਜੀ, ਅੱਸੀ ਰੁਪਏ, ਅਠਾਈ ਸੌ ਅੱਸੀ ਰੁਪਏ ਜੀ, ਅਠਾਈ ਸੌ ਅੱਸੀ, ਪਚਾਸੀ ਰੁਪਏ ਜੀ, ਪਚਾਸੀ ਰੁਪਏ ਜੀ, ਅਠਾਈ ਸੌ ਪਚਾਸੀ ਜੀ, ਨੱਬੇ ਰੁਪਏ ਜੀ, ਉਨੱਤੀ ਸੌ ਰੁਪਏ ਜੀ, ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ, ਉਨੱਤੀ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ ਰੁਪਏ, ਪੈਂਤੀ, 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 ਉਨੱਤੀ ਸੌ ਪੈਂਤੀ ਰੁਪਏ, ਚਾਲੀ ਰੁਪਏ, ਪੈਂਤੀ ਰੁਪਏ ਜੀ,
ਚਾਲੀ ਰੁਪਏ ਜੀ, ਚਾਲੀ ਰੁਪਏ, ਚਾਲੀ ਰੁਪਏ, ਉਨੱਤੀ ਸੌ ਚਾਲੀ। ਪੰਤਾਲੀ ਰੁਪਏ ਜੀ, ਪੰਤਾਲੀ ਰੁਪਏ, ਪੰਜਾਹ ਰੁਪਏ ਜੀ, ਪਚਵੰਜਾ ਰੁਪਏ, ਪਚਵੰਜਾ ਰੁਪਏ, ਉਨੱਤੀ ਸੌ ਪਚਵੰਜਾ ਰੁਪਏ ਜੀ, ਉਨੱਤੀ ਸੌ ਪਚਵੰਜਾ ਰੁਪਏ ਜੀ, ਉਨੱਤੀ ਸੌ ਪਚਵੰਜਾ ਰੁਪਏ ਜੀ, ਸੱਠ ਰੁਪਏ ਜੀ, ਸੱਠ ਰੁਪਏ ਜੀ। ਹਾਂਜੀ, ਬੋਲਦਾ ਕੋਈ ਜੀ? ਉਨੱਤੀ ਸੌ ਸੱਠ ਰੁਪਏ ਜੀ। ਕਰ ਦਈਏ ਜੀ। ਇੱਕ, ਦੋ, ਤਿੰਨ।
ਇਹ ਢੇਰੀ ਦਾ ਰੇਟ ਲੱਗਿਆ ਸੱਜਣੋ ਉਨੱਤੀ ਸੌ ਸੱਠ ਰੁਪਈਏ। ਕਈ ਬਾਸਪਤੀਆਂ ਦੀ ਥੋੜ੍ਹੀ ਬਹੁਤੀ ਕੁਆਲਿਟੀ ਦਾ ਫਰਕ ਹੋਣ ਕਰਕੇ ਰੇਟ ਘੱਟ ਜਾਂਦਾ ਤੇ ਅੱਜ ਦਾ ਜਿਹੜਾ ਸਿਰਾ ਰੇਟ ਰਿਹਾ ਉਹ ਰਿਹਾ ਤਿੰਨ ਹਜ਼ਾਰ ਤੇ ਪੰਜਾਹ ਰੁਪਈਏ। ਬਾਕੀ ਅਗਲੀਆਂ ਵੀਡੀਓ ਦੇਖਣ ਲਈ ਵੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਰ ਰੋਜ਼ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ ਆਪਾਂ ਬਾਸਪਤੀ ਦੀ ਬੋਲੀ ਨੂੰ ਲੈ ਕੇ। ਤੇ ਆਪਣੇ ਆਪਣੇ ਏਰੀਏ ਦਾ ਰੇਟ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੰਨਾ ਕੁ ਰੇਟ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰੇਕ ਦਾ ਭਲਾ ਹੋ ਸਕੇ।